ਸੰਗਤ ਜੀ, ਰੁਸਤਮ ਖਾਨ ਨੇ 1691 ਈਸਵੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕਿਵੇਂ ਕੀਤਾ? ਦਿਲਾਵਰ ਖਾਨ ਔਰੰਗਜ਼ੇਬ ਦੀ ਫੌਜ ਦਾ ਇੱਕ ਬਹੁਤ ਵੱਡਾ ਜਰਨੈਲ ਸੀ। ਉਹਨੇ ਅਗਸਤ 1691 ਈਸਵੀ ਵਿੱਚ 2000 ਸੈਨਿਕ ਦਲਾਂ ਤੇ ਆਪਣੇ ਪੁੱਤਰ ਰੁਸਤਮ ਖਾਨ ਦੀ ਅਗਵਾਈ ਵਿੱਚ ਸ੍ਰੀ ਅਨੰਦਪੁਰ ਸਾਹਿਬ ਤੇ ਹਮਲਾ ਕਰਨ ਲਈ ਭੇਜਿਆ। ਜਦੋਂ ਰੁਸਤਮ ਖਾਨ ਦੀ ਫੌਜ ਸ੍ਰੀ ਅਨੰਦਪੁਰ ਸਾਹਿਬ ਦੇ ਕੋਲ ਪਹੁੰਚੀ ਤਾਂ ਉੱਥੇ ਨਾ ਦਰਿਆ ਵਿੱਚ ਬਹੁਤ ਤੂਫਾਨ ਸੀਗਾ। ਤੂਫਾਨ ਕਰਕੇ ਉਹਨਾਂ ਨੂੰ ਕੁਝ ਚਿਰ ਖੜ੍ਹਨਾ ਪੈ ਗਿਆ, ਰੁਕਣਾ ਪੈ ਗਿਆ ਤੇ ਰੁਸਤਮ ਖਾਨ ਦੀ ਫੌਜ ਨੂੰ। ਤੇ ਇਸ ਸਮੇਂ ਵਿੱਚ ਆਲਮ ਚੰਦ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਵਿਖੇ ਗੁਰੂ ਸਾਹਿਬ ਜੀ ਦਾ ਦਵਾਰਪਾਲ ਸੀ, ਉਹਨਾਂ ਨੇ ਕੀ ਕੀਤਾ? ਰਣਜੀਤ ਨਗਾਰਾ ਵਜਾ ਕੇ ਸਾਰੇ ਸਿੱਖ ਸੈਨਿਕਾਂ ਨੂੰ ਜਗਾ ਕੇ ਤਿਆਰ ਬਰ ਤਿਆਰ ਕਰ ਦਿੱਤਾ ਅਤੇ ਜਦੋਂ ਰਣਜੀਤ ਨਗਾਰੇ ਦੀ ਆਵਾਜ਼ ਅਤੇ ਸਿੱਖਾਂ ਦੇ ਜੈਕਾਰੇ ਸੁਣੇ ਤੇ ਉਹ ਡਰ ਗਿਆ ਤੇ ਬਿਨਾਂ ਲੜਾਈ ਕੀਤੇ ਹੀ ਭੱਜ ਗਿਆ। ਸਿੱਖਾਂ ਦਾ ਜੋਸ਼ ਦੇਖ ਕੇ ਰੁਸਤਮ ਖਾਨ ਫਿਰ ਡਰਦਾ ਭੱਜ ਗਿਆ ਆਪਦੀ ਫੌਜ ਸਣੇ ਤੇ ਉਹਨੇ ਸ੍ਰੀ ਅਨੰਦਪੁਰ ਸਾਹਿਬ ਤੇ ਫਿਰ ਹਮਲਾ ਨਹੀਂ ਕੀਤਾ।